ਮੈਂ doctor GS Gill, MD electro homeopathy medicine. ਆਪ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਸੀਂ ਮੇਰਾ YouTube channel E.H. Says Back to Nature ਦੇਖਣਾ ਸ਼ੁਰੂ ਕਰ ਚੁੱਕੇ ਹੋ ਤੇ ਅੱਜ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗਾ ਅਸਥਮਾ ਡਿਜ਼ੀਜ਼ ਬਾਰੇ, ਦਮੇ ਦੇ ਰੋਗ ਬਾਰੇ, ਕਿ ਇਲੈਕਟ੍ਰੋਹੋਮੋਪੈਥੀ ਸਿਸਟਮ ਦੇ ਵਿੱਚ ਜਾਂ ਇਲੈਕਟ੍ਰੋਹੋਮੋਪੈਥੀ ਦਵਾਈਆਂ ਦੇ ਨਾਲ ਇਹਦਾ ਕਿਵੇਂ ਇਲਾਜ ਕੀਤਾ ਜਾਂਦਾ ਹੈ। ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਇਹ ਬਿਮਾਰੀ ਕਈ ਵਾਰੀ ਸਟਾਰਟ ਹੁੰਦੀ ਆ ਬਚਪਨ ਦੇ ਵਿੱਚ, ਅਚਾਨਕ ਅਚਨਚੇਤ ਸਡਨਲੀ ਇਹ ਅਸਥਮੇ ਦਾ ਅਟੈਕ ਬਚਪਨ ਦੇ ਵਿੱਚ ਹੁੰਦਾ, ਤੇ ਜਦੋਂ ਇਹਦਾ ਅਸੀਂ ਇਲਾਜ ਲੱਭਦੇ ਹਾਂ ਕੋਈ, ਜਿਸ ਤਰ੍ਹਾਂ ਅਸੀਂ ਇਹਦੇ ਇਲਾਜ ਵਾਸਤੇ ਜਾਂ ਕਹਿ ਲਓ ਆਮ ਤੌਰ ਤੇ ਜਦੋਂ ਅਸੀਂ ਓਪੀਅਮ, ਬੈਲਾਡੋਨਾ ਜਾਂ ਸਟਿਮੂਲੈਂਟ, ਇਹੋ ਜਿਹੇ ਜਿਹੜੇ ਪਦਾਰਥ ਹੈਗੇ ਆ ਜਾਂ ਦਵਾਈਆਂ ਦੇ ਰੂਪ ਦੇ ਵਿੱਚ ਦੇਣੇ ਸ਼ੁਰੂ ਕਰਦੇ ਹਾਂ। ਇਹ ਦਵਾਈਆਂ ਦੇ ਰੂਪ ਦੇ ਵਿੱਚ ਇਹ ਬ੍ਰੋਂਕਾਈਟਸ ਲਈ, ਇਹ ਕੋਲਡ ਤੇ ਕਫ ਲਈ ਇਹ ਦੇਣੇ ਸ਼ੁਰੂ ਕਰਦੇ ਹਾਂ, ਤੇ ਇਹਦੇ ਕਾਰਨ ਸਾਨੂੰ ਅਸਥਮਾ ਰੋਗ ਜਿਹੜਾ ਹੈਗਾ, ਇਹ ਉਹ ਦਮੇ ਦਾ ਰੋਗ ਜਿਹੜਾ ਹੈਗਾ, ਉਹ ਹੋ ਜਾਂਦਾ ਹੈ। ਜਦ ਇਹਦਾ ਕਾਰਨ ਤਕਰੀਬਨ ਇਹੋ ਚੀਜ਼ਾਂ ਬਣਦੀਆਂ ਹਨ। ਤੇ ਜਦੋਂ ਫਿਰ ਅਸੀਂ ਇਹਦਾ ਟ੍ਰੀਟਮੈਂਟ ਕਰਨਾ ਇਲੈਕਟ੍ਰੋਹੋਮੋਪੈਥੀ ਦੇ ਵਿੱਚ, ਤਾਂ ਸ਼ੁਰੂ ਦੇ ਵਿੱਚ ਜਦੋਂ ਅਸਥਮੇ ਦਾ ਅਟੈਕ ਹੁੰਦਾ ਤੇ ਬੜੀ ਤਕਲੀਫ ਹੁੰਦੀ ਆ, ਸਾਹ ਨਹੀਂ ਆਉਂਦਾ, ਉਸ ਵੇਲੇ ਅਸੀਂ P1 ਤੇ P1 ਜਾਂ P4 ਨੂੰ S1, S10, S2 ਦੇ ਇਹਨਾਂ ਦੇ ਵਿੱਚੋਂ ਮਤਲਬ ਜਾਂ ਤਾਂ ਅਸੀਂ P1 ਤੇ S10 ਜਾਂ S1 ਜਾਂ S2 ਨੂੰ ਅਲਟਰਨੇਟ 5-5 ਜਾਂ 10-10 ਮਿੰਟ ਬਾਅਦ ਉਹਦੀਆਂ ਡਰਾਈ ਜਿਹੜੀਆਂ ਗੋਲੀਆਂ ਹੈਗੀਆਂ, ਗਲੋਬਿਊਲਸ ਹਨ, ਉਹਨਾਂ ਨੂੰ ਉਹਦੇ ਮੂੰਹ ਦੇ ਵਿੱਚ ਰੱਖਦੇ ਹਾਂ, ਜਿਹਦੇ ਨਾਲ ਜਿਹੜਾ ਇਹ ਦਮੇ ਦਾ ਅਟੈਕ ਹੋਇਆ ਉਹ ਰੁਕ ਜਾਂਦਾ ਹੈ। ਤੇ ਇਹ ਅਸੀਂ ਖਿਆਲ ਰੱਖਣਾ ਕਿ ਕਿਹੜੀ ਚੀਜ਼ ਦੇ ਨਾਲ ਪੇਸ਼ੈਂਟ ਦੀ ਕੁਝ ਟੈਂਪਰਾਮੈਂਟ ਦੇ ਅਕੋਰਡਿੰਗ ਤੇ ਜਾਂ ਉਸ ਵੇਲੇ ਉਹਦੀ ਜਿਹੜੀ ਕੰਡੀਸ਼ਨ ਹੈ, P1 ਜਾਂ P4 ਦੇ ਨਾਲ ਅਸੀਂ ਇਹਨਾਂ ਦੇ S1, S2, S10 ਦੇ ਵਿੱਚੋਂ ਕੋਈ ਵੀ ਮੈਡੀਸਨ ਲਾ ਕੇ ਉਹਨੂੰ ਅਲਟਰਨੇਟ ਦਿੰਨੇ ਆ ਤੇ ਉਹਦਾ ਅਟੈਕ ਰੁਕ ਜਾਂਦਾ। ਬਿਟਵੀਨ ਇਹਦੇ ਅਟੈਕ ਦੇ ਕਈ ਵਾਰੀ ਤਾਂ ਜਲਦੀ ਜਲਦੀ ਕੁਝ ਦੇਰ ਬਾਅਦ, ਘੰਟੇ 2 ਘੰਟਿਆਂ ਬਾਅਦ ਅਟੈਕ ਹੁੰਦਾ ਤੇ ਕਈ ਵਾਰੀ ਕਿੰਨੀ ਕਿੰਨੀ ਦੇਰ ਨਹੀਂ ਹੁੰਦਾ। ਜਿਹੜਾ ਇਹਦਾ ਵਿਚਕਾਰ ਦਾ ਪੀਰੀਅਡ ਹੈ, ਇਹਦੇ ਬਿਟਵੀਨ ਅਟੈਕ ਦੇ, ਅਟੈਕ ਜਦੋਂ ਹੁੰਦਾ ਤੇ ਉਹਦੇ ਵਿੱਚ ਜਿਹੜਾ ਸੇਫ ਟਾਈਮ ਹੈਗਾ, ਜਿਹਦੇ ਵਿੱਚ ਪੇਸ਼ੈਂਟ ਠੀਕ ਰਹਿੰਦਾ, ਉਹਦੇ ਵਿੱਚ ਸਾਨੂੰ P1, P130, C530 ਅਤੇ F130, ਇਹਨਾਂ ਦਾ ਮਿਕਸਚਰ ਬਣਾ ਕੇ, ਤੇ ਜੇ ਤਾਂ ਸਾਡਾ ਪੇਸ਼ੈਂਟ ਕਾਰਡੀਅਕ ਅਸਥਮੇ ਦਾ ਹੈ ਤਾਂ ਉਹਦੇ ਲਈ ਸਾਨੂੰ ਇਸ ਮਿਕਸਚਰ ਦੇ ਨਾਲ ਅਲਟਰਨੇਟ A130 ਉਹਨੂੰ 2-2 ਘੰਟੇ ਦੇ ਫਰਕ ਦੇ ਨਾਲ ਜਿਹੜੀ ਹੈਗੀ ਆ ਇਹ ਦੇਣੀ ਚਾਹੀਦੀ ਆ। ਜੇ ਸਾਡਾ ਪੇਸ਼ੈਂਟ ਬ੍ਰੋਂਕਾਈਟਸ ਅਸਥਮਾ ਹੈ ਪੇਸ਼ੈਂਟ ਨੂੰ, ਤਾਂ ਉਹਨੂੰ ਇਸੇ ਮਿਕਸਚਰ ਦੇ ਨਾਲ P130, C530 ਤੇ F130 ਦਾ ਮਿਕਸਚਰ ਜਿਹੜਾ, ਇਹਦੇ ਨਾਲ S130 ਜਿਹੜੀ ਅਲਟਰਨੇਟ 2-2 ਘੰਟੇ ਦਾ ਟਾਈਮ ਪਾ ਕੇ 2-2 ਘੰਟੇ ਦੇ ਵਕਫੇ ਦੇ ਨਾਲ ਦੇਣੀ ਚਾਹੀਦੀ ਹੈ। ਤੇ ਜੇਕਰ ਸਾਡੇ ਪੇਸ਼ੈਂਟ ਨੂੰ ਦੂਸਰਾ ਅਸੀਂ ਕਹਿ ਸਕਦੇ ਕਿ ਪੇਸ਼ੈਂਟ ਨੂੰ ਜਾਂ ਪਹਿਲਾਂ ਗਠੀਆ ਸੀਗਾ ਜਾਂ ਗਠੀਏ ਦਾ ਰੋਗੀ ਹੋਵੇ, ਉਹਨੂੰ ਗਠੀਏ ਦੀ ਪ੍ਰੋਬਲਮ ਹੋਵੇ, ਤਾਂ ਸਾਨੂੰ ਇਸ ਮਿਕਸਚਰ ਦੇ ਨਾਲ L130 alternate ਜਿਹੜੀ ਆ ਉਹ ਦੇਣੀ ਚਾਹੀਦੀ ਹੈ। ਤੇ ਬ੍ਰੋਂਕਾਈਟਸ ਦੇ ਪੇਸ਼ੈਂਟ ਲਈ ਸਾਨੂੰ ਉਹਦੀ ਪੂਰੀ ਆਪਣੇ ਚੈਸਟ ਦੇ ਉੱਤੇ ਰੈੱਡ ਇਲੈਕਟ੍ਰਿਸਿਟੀ ਅਪਲਾਈ ਕਰਨੀ ਚਾਹੀਦੀ ਹੈ। ਤੇ ਜੇਕਰ ਕਾਰਡੀਅਕ ਪੇਸ਼ੈਂਟ ਹੈ, ਕਾਰਡੀਅਕ ਅਸਥਮੇ ਦਾ ਪੇਸ਼ੈਂਟ ਹੈ, ਤੇ ਸਾਨੂੰ ਇਹ ਬਲੂ ਇਲੈਕਟ੍ਰਿਸਿਟੀ ਉਹਦੀ ਚੈਸਟ ਦੇ ਉੱਤੇ ਅਪਲਾਈ ਕਰਨੀ ਚਾਹੀਦੀ ਹੈ। ਤੇ ਉਹਦੇ ਆਪਣੇ ਪੁਆਇੰਟ ਪੇਟ ਦੇ ਉੱਤੇ 5, 6, 7 ਤੇ 17 ਤੇ 18 ਦੇ ਉੱਤੇ ਲਾ ਆਫ, ਮਤਲਬ ਨਿਯਮ ਦੇ ਅਨੁਸਾਰ ਰੈੱਡ ਅਤੇ ਯੈਲੋ ਇਲੈਕਟ੍ਰਿਸਿਟੀ ਅਪਲਾਈ ਕਰਨੀ ਚਾਹੀਦੀ ਹੈ। ਤੇ ਜੇ ਕਾਰਡੀਅਕ ਪੇਸ਼ੈਂਟ ਜਿਹੜਾ ਹੈਗਾ, ਉਹਨੂੰ ਅਸੀਂ ਬਲੂ ਇਲੈਕਟ੍ਰਿਸਿਟੀ ਦੇ 5-5 ਡ੍ਰੌਪ ਦਿਨ ਦੇ ਵਿੱਚ 2 ਤੋਂ 3 ਟਾਈਮ ਦੇਣੇ ਚਾਹੀਦੇ ਹਨ। ਤੇ S1 ਖਾਣ ਤੋਂ ਪਹਿਲਾਂ ਖਾਣੇ ਦੇ ਨਾਲ ਤੇ S10 ਖਾਣ ਤੋਂ ਬਾਅਦ ਤੇ ਸਲਾਸ ਰਾਤੀ ਸੌਣ ਲੱਗਿਆਂ ਸਾਨੂੰ ਦੇਣਾ ਚਾਹੀਦਾ ਹੈ। ਅਤੇ 7 ਨੰਬਰ ਇੰਜੈਕਸ਼ਨ ਜਿਹੜਾ ਪੇਸ਼ੈਂਟ ਦੇ ਡੇਲੀ ਲਾਉਣਾ ਚਾਹੀਦਾ ਹੈ। ਤੇ ਬ੍ਰੋਂਕਾਈਟਸ ਦਾ ਜਿਹੜਾ ਅਸਥਮਾ ਹੋਵੇ, ਉਹਦੇ ਵਿੱਚ ਤੇ ਸਾਨੂੰ ਰੈੱਡ ਇਲੈਕਟ੍ਰਿਸਿਟੀ ਅਪਲਾਈ ਕਰਕੇ C5 ਦੀ ਮੱਲਮ ਜਿਹੜੀ ਆ ਉਹਦੀ ਚੈਸਟ ਦੇ ਉੱਤੇ ਮਲਣੀ ਚਾਹੀਦੀ ਹੈ। ਇਹਦੇ ਨਾਲ ਸਾਡੇ ਪੇਸ਼ੈਂਟ ਨੂੰ ਬਹੁਤ ਰਿਲੀਫ ਮਿਲਦੀ ਕਿ 100% ਜਿਹੜਾ ਪੇਸ਼ੈਂਟ ਗਰੰਟੀ ਦੇ ਨਾਲ ਠੀਕ ਹੋ ਜਾਂਦਾ ਹੈ। ਤੇ ਜਿਹੜੀਆਂ ਜ਼ਿਆਦਾ ਤੇਜ਼ ਮੈਡੀਸਨ ਹੈਗੀਆਂ, ਸਟਿਮੂਲੇਟ ਕੰਟੈਂਟ ਹੈਗੇ, ਉਹ ਪੇਸ਼ੈਂਟ ਨੂੰ ਸਾਨੂੰ ਨਹੀਂ ਦੇਣੇ ਚਾਹੀਦੇ। ਤੇ ਅੱਜ ਦਾ ਮੇਰਾ ਟੌਪਿਕ ਇੰਨਾ ਹੀ ਹੈ ਤੇ ਮੈਂ ਆਸ ਕਰਦਾ ਕਿ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਇਸ ਨੂੰ ਅੱਗੇ ਸ਼ੇਅਰ ਕਰ ਦਿਓ, ਨਾਲ ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਆਪ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ।